ਕੋ ਰੋਜ਼ ਨੂੰ ਵਾਰਾ ਦੀ ਕਹ ਤਾ ਕਦੇ ਹਰ ਕਹ ਤਾ ਕਦੇ ਗੋਬਿਤ ਕਹ ਤਾ ਸਰਬ ਨਿਰੰਤਰ ਕਿਹਨਾ ਘਟ ਘਟ ਅੰਤਰ ਸਾਰੇ ਹਿਰਦਿਆਂ ਵਿੱਚ ਘਟ ਘਟ ਮੈਂ ਹਰ ਜੂ ਬਸ ਹੈ ਹਰ ਕਹ ਤਾ ਸਰਬ ਨਿਰੰਤਰ ਘਟ ਘਟ ਅੰਤਰ ਸਰਬ ਨਿਰੰਤਰ ਘਟ ਘਟ ਦੇ ਅੰਦਰ ਹਰ ਘਟ ਦੇ ਵਿੱਚ ਹਰ ਹਿਰਦੇ ਵਿੱਚ ਹੈ ਸਾਰਿਆਂ ਵਿੱਚ ਹੈ ਲਗਾਤਾਰ ਨਿਰੰਤਰ ਕੇਵਲ ਇੱਕ ਇੱਕ ਸਕਿੰਟ ਵਾਸਤੇ ਵੀ ਘਰ ਆ ਜਾਂਦੀ ਹੁੰਦਾ ਹਰ ਦੇਜੇ ਇੱਕ ਸਕਿੰਟ ਵਾਸਤੇ ਘਰ ਆ ਜਾਂਦੀ ਹੋ ਸਕਦਾ ਇੱਕ ਸਕਿੰਟ ਵਾਸਤੇ ਨਿਕੜ ਜੇ ਦੁਬਾਰਾ ਆ ਨਹੀਂ ਸਕਦਾ ਨਿਰੰਤਰ ਇਹਨਾਂ ਲਗਾਤਾਰ ਕੇਵਲ ਇੱਕ ਬੁਰਾਰੀ ਬੁਰਾਰੀ ਹੈ ਨੋ ਸਾਰੇ ਹੀ ਲੈਤੇ ਚਾਰ ਕਿਸਮ ਦੇ ਉਹਦੇ ਹੀ ਨੇ ਪੋਜ਼ਿਟਿਵ ਨਾ ਹੋ ਰਹੇ ਸਾਰੇ ਜਿਹੜਾ ਏਕ ਆਨੇਕ ਵਿਆਪਕ ਹੈ ਜਿਹੜਾ ਏਕ ਆਨੇਕ ਹੈ ਉਹ ਵੀ ਏਕ ਹੈ ਮਰਾਰੀ ਵੀ ਉਹੀ ਹੈ ਹਰ ਵੀ ਉਹੀ ਹੈ ਜਿਹੜੀ ਸੰਤੋਜ ਪੰਕਤੀ ਹੈ ਇਹ ਪਰਪੰਚ ਪਰਬ੍ਰਮ ਕੀ ਲੀਲਾ ਵਿਚਰਤ ਆਣ ਨਾ ਹੋਈ ਪਰਬ੍ਰਮ ਉਹ ਵੀ ਇਸੇ ਵਾਸਤੇ ਹੈ ਨਹੀਂ ਨਹੀਂ ਇਹ ਦੇਗਾ ਤੱਕ ਮੈਂ ਇਹ ਪਰਪੰਚ ਪਰਬ੍ਰਮ ਕੀ ਲੀਲਾ ਪਰ ਉਹ ਹੋ ਪਰਬ੍ਰਮ ਦੀ ਲੀਲਾ ਮਾਲਕ ਦਾ ਪਰਬ੍ਰਮ ਹੁਕਮ ਤਾਂ ਉਹ ਪਰਪੰਚ ਦੇ ਵਿੱਚ ਸੂਰ ਤੇ ਚੰਦ ਵੀ ਆ ਗਏ ਬ੍ਰਹਮ ਦਾ ਗੱਲ ਆ ਇੱਕ ਆਤਮਾ ਦੇ ਸਰੀਰ ਚ ਉਹ ਮਾਇਆ ਕਿਥੋਂ ਆਈ ਹੈ ਦਰਸ਼ਤਾ ਨੂੰ ਪਾਣੀ ਕੌਣ ਦੇ ਰਿਹਾ ਲੀਲਾ ਉਹਦੀ ਹੈ ਪਿੱਛੇ ਪਰਮ ਬ੍ਰਹਮ ਦੀ ਲੀਲਾ ਜ਼ਮੀਰ ਕਿਨੇ ਬਣਾਈ ਹੈ ਜਿੱਥੇ ਬੀਜ ਪੈਦਾ ਹੋਊਗਾ ਬੀਜ ਦਾ ਮੈਟਰ ਨਹੀਂ ਨਾ ਬਣਾਇਆ ਜਿਹਦੇ ਵਿੱਚ ਉਹ ਪਾਇਆ ਹੋਇਆ ਇਹ ਪਰਮੰਤਰੀ ਲੀਲਾ ਹੀ ਹੈ ਪਰਮ ਨੂੰ ਲਗ ਰਹੂਗਾ ਇਹਨਾਂ ਦੇ ਵਿੱਚ ਪਰਮ ਬ੍ਰਹਮ ਦਾ ਪਰਮੇਸ਼ਰ ਹੈ ਪਰਮ ਦਾ ਸੱਚਖੰਡ ਚ ਹੈ ਪਾਰਬਰਮ ਦਾ ਹੁਕਮ ਹੈ ਪਾਰਬਰਮ ਕਹਾਜ ਜਦੋਂ ਬ੍ਰਹਮ ਇੱਛਾ ਬ੍ਰਹਮ ਦੀ ਹੁੰਦੀ ਆ ਨਾ ਪੂਰਨ ਬ੍ਰਹਮ ਦੇ ਅੰਦਰ ਜਿਹੜੀ ਇੱਛਾ ਪੈਦਾ ਹੁੰਦੀ ਉਹ ਪਾਰਬਰਮ ਉਸ ਬ੍ਰਹਮ ਨੂੰ ਪਾਰਬਰਮ ਜਨਨ ਜਾਂ ਇੱਕ ਹੋ ਕੇ ਉੱਗਦਾ ਜਾਂ ਇੱਕ ਹੋਇਆ ਆਇਆ ਉੱਗਦਾ ਹੈ ਨਾ ਸੱਚਖੰਡ ਜਿਹੜਾ ਇੱਕ ਹੋ ਕੇ ਜਿਹੜੇ ਹੁਕਮ ਦੇ ਨਾਲ ਸਭ ਕੁਝ ਹੋ ਰਿਹਾ ਹੈ ਉਹਨਾਂ ਨੂੰ ਪਾਰਬਰਮ ਹੁਕਮ ਹੈ ਪਾਰਬਰਮ ਹੈ ਪਾਰਬ੍ਰਹਮ ਵੀ ਪੂਰਨ ਕਿਹਾ ਹੈ ਹਾਲਾਂਕਿ ਇੱਕ ਜਿਹੜਾ ਹੈ ਨਾ ਪੂਰਨ ਬ੍ਰਹਮ ਉਹਦੇ ਜਿਹੜਾ ਹੁਕਮ ਹੈ ਉਹ ਪਾਰਬ੍ਰਹਮ ਹੀ ਹੈ ਪਰ ਪੂਰਨ ਬਰ ਪਾਰਬ੍ਰਹਮ ਦਾ ਮਤਲਬ ਹੈ ਪੂਰੇ ਦਾ ਪੂਰੇ ਸੱਚਖੰਡ ਜਿੰਨੇ ਭਗਤ ਨੇ ਉਹਨਾਂ ਦੀ ਇੱਛਾ ਪੂਰਨ ਬਰ ਬ੍ਰਹਮ ਸਾਰਿਆਂ ਦੀ ਕਲੈਕਟਿਵ ਇੱਛਾ ਇੱਛਾ ਸਾਰਿਆਂ ਦੀ ਇਕੱਲੇ ਇਕੱਲੇ ਦੀ ਵੀ ਇੱਕੋ ਹੀ ਹੈ ਉਹੀ ਹੈ ਜਾਏ ਜਾਇ ਕਲੇ ਕਲੇ ਦੀ ਇੱਛਾ ਹੋਈ ਹੈ ਪਰਮੇਸ਼ਰਾਂ ਵੀ ਪੂਰਨ ਲਗਿਆ ਹੈ ਪੂਰਨ ਪਰਮੇਸ਼ਰ ਉਹ ਪਾਰ ਬ੍ਰਹਮਾ ਵੀ ਪੂਰਨ ਲਗਿਆ ਹੈ ਪਾਰ ਬ੍ਰਹਮਾ ਵੀ ਪੂਰਨ ਲਗਣਾ ਤੇ ਬ੍ਰਹਮਾ ਵੀ ਪੂਰਨ ਲਗਣਾ ਜੇ ਬ੍ਰਹਮਾ ਪੂਰਨ ਲਗਣਾ ਫਿਰ ਪ੍ਰਮਾਹ ਪਰਮੇ ਕੋ ਹੋਗੇ ਤਾਂ ਪੂਰਨ ਬ੍ਰਹਮ ਹੋੜਾ ਤਾਂ ਸਾਬਤ ਸੂਰਤ ਹੈ ਉਹ ਇੱਕ ਦਾ ਮਤਲਬ ਹੈ ਸਾਬਤ ਬ੍ਰਹਮ ਸਾਬਤ ਨਹੀਂ ਹੁੰਦਾ ਪੂਰਨ ਬ੍ਰਹਮ ਸਾਬਤ ਹੁੰਦਾ ਬ੍ਰਹਮ ਸਾਬਤ ਬ੍ਰਹਮ ਜਿਹਾ ਜੋ ਕਵੀ ਹੈ ਬ੍ਰਹਮ ਜਿਹਾ ਜੋ ਭਰਮ ਹੈ ਬ੍ਰਹਮ ਦਾ ਮਨ ਇਹਦੇ ਚ ਫਸਿਆ ਹੋਇਆ ਹੈ ਉਤ ਐਨਾ ਕੇ ਫਰਕ ਹੈ ਜੇ ਪੂਰਨ ਦੇ ਵਿੱਚ ਕਵੀ ਆ ਗਈ ਪੂਰਨ ਬ੍ਰਹਮ ਚ ਕਵੀ ਆਈ ਤਾਂ ਬ੍ਰਹਮ ਆ ਗਿਆ ਫਿਰ ਬ੍ਰਹਮਾ ਦੇ ਤੌਰ ਤੇ ਆ ਕੇ ਜਨਮ ਲੈ ਕੇ ਫਿਰ ਗਿਆਨ ਲੈ ਕੇ ਪੂਰਨ ਬ੍ਰਹਮ ਚ ਪੂਰਨ ਬ੍ਰਹਮ ਬਣਦਾ ਬ੍ਰਹਮਾ ਤੋਂ ਹੀ ਪੂਰਨ ਬ੍ਰਹਮ ਬਣਨਾ ਗਿਆਨ ਪੂਰਾ ਕਰਕੇ ਗਿਆਨ ਚ ਕਵੀ ਆਈਏ ਉੱਧਰ ਨੇਹਰਾ ਹੈ ਹੋਂਵੇਂ ਆਈਏ ਵਕਾਰ ਆਏ ਨੇ ਉਹ ਕੱਢਣੇ ਨੇ ਫਿਰ ਪੂਰਨ ਬ੍ਰਹਮ ਉਹਦੇ ਬਾਅਦ ਕੋਈ ਤਾਂ ਉਗਵੇ ਜਾਦਾ ਫਿਰ ਪਰਮ ਬ੍ਰਹਮ ਜਿਨਾਂ ਜਿਹੜਾ ਗੁਰੂ ਦਾ ਨਹੀਂ ਚਾਰੇ ਪਦਾਰਥ ਨਹੀਂ ਉਹਦੇ ਮੁਕਤੀ ਵਾਲਾ ਪੂਰਨ ਬ੍ਰਹਮ ਪੂਰਨ ਬ੍ਰਹਮ ਤੱਕ ਮੁਕਤੀ ਹੈ ਪਰ ਮੁਕਤ ਆਪਣੇ ਵੀ ਗਿਆਨੀ ਹਾਂ ਅਗਲੀ ਅਵਸਥਾ ਹੈ ਮੁਕਤੀ ਵਾਲਾ ਪੂਰਨ ਬ੍ਰਹਮ ਉਹ ਅਵਸਥਾ ਤਿਆ ਕੇ ਬੀਜ ਦੇ ਰੂਪ ਬੀਜ ਰੂਪ ਹੈ ਪੂਰਨ ਬ੍ਰਹਮ ਤੇ ਇਹ ਬੀਜ ਤੋਂ ਬਿਰਛ ਬਣਨਾ ਫਿਰ ਪਾਰ ਬਣਨਾ ਗਰਸ਼ ਬਦਲਣ ਵਾਲੀ ਚੀਜ਼ ਹੈ ਬੀਜ ਉੱਤੇ ਹੀ ਖੜਾ ਹੈ ਬਸ ਇਕ ਤਾਂ ਹੈ ਪਰ ਹੈ ਤੇ ਹੈ ਤਾਂ ਲਿਮਿਟਡ ਲਿਮਿਟਡ ਹੈ ਬੀਜ ਬਰਛ ਵਿੱਚ ਨਹੀਂ ਹੈ ਬਰਛ ਵਿੱਚ ਦਾ ਬੀਜ ਬਹੁਤ ਪੈਦਾ ਹੁੰਦੇ ਨੇ ਫਿਰ ਬਰਛ ਹੋਰ ਚੀਜ਼ ਹੈ ਬਰਛ ਵਿੱਚ ਸਾਰੇ ਬੀਜ ਸਮਾਇਏ ਹੋਏ ਨੇ ਅੰਦਰ ਬਰਛ ਵਿੱਚ ਦੀਆਂ ਬੀਜਾਂ ਨੇ ਜਾ ਕੇ ਬਰਛ ਵਿੱਚ ਦੀ ਉਹ ਰਸਰ ਜਾ ਕੇ ਬੀਜ ਬਣਨਾ ਵਰਛਿਤ دریا ਹੈ ਨਾ ਗੁਰਦ ਰਿਆ ਹੈ ਨਾ ਜਿਵੇਂ دریا ਦੇ ਵਿੱਚ ਪਾਣੀ ਰਲ ਕੇ ਜਿਵੇਂ دریاਜ ਪਾਣੀ ਰਲ ਕੇ ਸਮੁੰਦਰ ਚਲੇ ਜਾਂਦਾ ਹੈ دریا ਵੱਡਾ ਹੋ ਜਾਂਦਾ ਹੈ ਏਵੇਂ ਭਗਤਾਂ ਦੇ ਨਾਲ ਜਿਹੜੇ ਇੱਥੇ ਪੈਦਾ ਹੋਣਾ ਉਹਨਾਂ ਵਿੱਚ ਲੀਨ ਹੋ ਕੇ ਪੂਰਨ ਬ੍ਰਹਮ ਬਣ ਜਾਂਦੇ ਨੇ ਗੁਰਬਾਣੀ ਦੇ ਲੀਨ ਹੋਣਾ ਗੁਰਬਾਣੀ ਉਹਨਾਂ ਦੇ ਬਚਨਾਂ 'ਚ ਲੀਨ ਹੋਣਾ ਵਿਚ ਵਿਚੇ ਲੀਨ ਹੋਣ ਦੀ ਗੱਲ ਹੈ। ਉਹ ਸੋਦੇ ਵਿੱਚ ਹੀ ਰਹਿੰਦੇ ਨੇ ਫਿਰ ਗੁਰਬਾਣੀ ਦੇ ਵਿੱਚ ਰਹਿੰਦੇ ਨੇ ਉਹ ਜਿਹੜਾ ਇੱਕ ਨਾਨਕ ਗੁਰ ਸੰਤੋਖ ਰੁੱਖ ਉਹ ਰੁੱਖ ਦੇ ਵਿੱਚ ਵੜ ਗਏ ਉਹ ਰੁੱਖ ਚੋਂ ਬਾਲ ਨਿਕਲਦੇ ਹੀ ਨਹੀਂ ਉਹਦੇ ਹੁਕਮ 'ਚ ਰਹਿਣਾ ਉਹਦੇ ਰੁੱਖ ਦੇ ਵਿੱਚ ਰਹਿਣਾ ਪੂੜ ਬ੍ਰਮ ਹੋ ਗਏ ਹੋ ਜਾਂਦੇ ਨੇ ਇਹ ਕੋ ਹੋ ਜਾਂਦੇ ਨੇ ਜੋ ਬੀਜੋ ਜੇ ਪੈਦਾ ਹੁੰਦਾ ਰਖ ਚੋਂ ਪੈਦਾ ਹੁੰਦਾ ਹਾਂਜੀ ਆਸ਼ਾ ਬੀਜ ਜੇ ਸੰਗਤ ਨਾਲ ਕੋ ਹੁੰਦਾ ਨਾ ਬਲ ਸਦੀਰੋ ਬੀਜ ਕਸਤੀ ਜੋ ਪੈਦਾ ਹੁੰਦੇ ਨੇ ਹਾਂ ਜੀ